ਚੰਗੇ ਬੰਦਿਆਂ ਨੂੰ ਦੁਰਕਾਰ ਦੇਣਾ ਤੇ ਖਾਸ ਕਰਕੇ ਕਲਾਵਾਨ ਲੋਕਾਂ ਨੂੰ ਜਿਉਂਦੇ ਜੀ ਦੁਰਕਾਰਨਾ ਤੇ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੇ ਨਾਂ ਦੇ ਉੱਤੇ ਮੇਲੇ ਲਾਉਣਾ, ਉਹਨਾਂ ਦੇ ਨਾਂ ਦੇ ਉੱਤੇ ਕੋਈ ਨਾ ਕੋਈ ਕੰਧ ਖੜੀ ਕਰ ਦੇਣਾ, ਉਹਨਾਂ ਦੇ ਨਾਂ ਦੇ ਉੱਤੇ ਕੋਈ ਨਾ ਕੋਈ ਕਮਰਾ ਬਣਾ ਦੇਣਾ, ਉਹਨਾਂ ਦੇ ਨਾਂ ਦੇ ਉੱਤੇ ਕੋਈ ਨਾ ਕੋਈ ਪੁਰਸਕਾਰ ਸ਼ੁਰੂ ਕਰ ਦੇਣਾ, ਇਹ ਚੜ੍ਹਦੇ ਪੰਜਾਬ ਦੇ ਆਦਤ ਦੇ ਵਿੱਚ ਵੀ ਸ਼ਾਮਲ ਆ ਤੇ ਲਹਿੰਦੇ ਪੰਜਾਬ ਦੀ ਆਦਤ ਦੇ ਵਿੱਚ ਵੀ, ਸਰਕਾਰਾਂ ਦੇ ਵਿੱਚ ਵੀ ਤੇ ਆਮ ਲੋਕਾਂ ਦੇ ਵਿੱਚ ਵੀ ਤੇ ਕਵੀਆਂ ਦੇ ਵਿੱਚ ਵੀ ਤੇ ਸੰਸਥਾਵਾਂ ਦੇ ਵਿੱਚ ਵੀ ਤੇ ਕਮੇਟੀਆਂ ਦੇ ਵਿੱਚ ਵੀ। ਤਜੱਮਲ ਕਲੀਮ ਹੁਣ ਉੱਥੋਂ ਦੇ ਸ਼ਾਇਰ, ਬਹੁਤ ਵੱਡੇ ਸ਼ਾਇਰ ਪਾਕਿਸਤਾਨ ਦੇ, ਉਹਨਾਂ ਦੀ ਮੌਤ ਹੋ ਗਈ ਆ। ਪੈਂਹਠ ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਆ। ਪਰ ਮੇਰਾ ਖਿਆਲ ਆ ਵੀ ਜਿਹੜੇ ਚੜ੍ਹਦੇ ਪੰਜਾਬ ਦੇ, ਖਾਸ ਕਰਕੇ ਮੈਂ ਚੜ੍ਹਦੇ ਪੰਜਾਬ ਦੇ ਭੈਣਾਂ ਵੀਰਾਂ ਨੂੰ ਇਹ ਗੱਲ ਕਹਿਣਾ ਕਿ ਤੁਹਾਨੂੰ ਪਤਾ ਹੋਣਾ ਕਿ ਉਹ ਬੰਦੇ ਨੇ ਗੁਰਬਤ ਬਹੁਤ ਹੰਢਾਈ। ਉਹ ਬੰਦਾ ਇਕਹਿਰੇ ਸਰੀਰ ਦਾ ਮਾਲਕ ਹੁਣ ਤੁਰ ਗਿਆ। ਉੱਨੀ ਸੌ ਸੱਠ ਦੇ ਵਿੱਚ ਪੈਦਾ ਹੋਇਆ ਸੀ ਤੇ ਪੱਚੀ ਦੇ ਵਿੱਚ ਹੁਣ ਉਹਦੀ ਮੌਤ ਹੋ ਗਈ ਆ। ਉਹਦੇ ਸ਼ੇਰਾਂ ਦੇ ਟੋਟੇ ਤੁਸੀਂ ਰੀਲਾਂ ਦੇ ਵਿੱਚ ਸੁਣੇ ਹੋਣੇ ਆ, ਪਰ ਤੁਸੀਂ ਉਹਦਾ ਕਦੇ ਦਰਦ ਸੁਣਿਆ ਨਹੀਂ ਹੋਣਾ ਕਿਸੇ ਕੋਲੋਂ। ਅਸੀਂ ਇੱਕ ਵਾਰੀ ਇੰਗਲੈਂਡ ਦੇ ਵਿੱਚ ਮੋਤਾ ਸਿੰਘ ਸਰਾਏ ਦੇ ਘਰ ਸਾਂ, ਉੱਥੇ ਸਾਬਰ ਅਲੀ ਸਾਬਰ, ਤਾਹਿਰਾ ਸਰਾਂ ਤੇ ਹੋਰ ਕਈ ਸ਼ਖਸੀਅਤਾਂ ਆਈਆਂ ਸੀ, ਉਹਨਾਂ ਨੇ ਆਪਣੇ ਕਲਾਮ ਪੇਸ਼ ਕੀਤੇ ਸੀ। ਮੈਂ ਤਾਹਿਰਾ ਸਰਾਂ ਨੂੰ ਵੀ ਇਹ ਗੱਲ ਕਹੀ ਸੀ ਕਿ ਮੇਰਾ ਤਜੱਮਲ ਕਲੀਮ ਸਾਹਿਬ ਨੂੰ ਮਿਲਣ ਨੂੰ ਬੜਾ ਹੀ ਚਿੱਤ ਕਰਦਾ, ਪਰ ਮੇਰੀ ਬਦਕਿਸਮਤੀ ਅਸੀਂ ਮਿਲ ਨਹੀਂ ਸਕੇ। ਸਾਬਰ ਅਲੀ ਸਾਹਿਬ ਸਾਹਿਬ ਨੇ ਕਮਾਲ ਕੀਤੀ ਉਸ ਦਿਨ ਕਿ ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਉਹਨਾਂ ਨੇ ਇਹ ਗੱਲਾਂ ਕਰਕੇ ਸੱਚੀ ਮੁੱਚੀ ਮਾਹੌਲ ਬੰਨ੍ਹਤਾ ਤੇ ਭਾਵੁਕ ਵੀ ਕੀਤਾ ਤੇ ਸੋਚਣ ਵਾਸਤੇ ਮਜਬੂਰ ਵੀ। ਤਜੱਮਲ ਕਲੀਮ ਹੋਰੀ ਵੀ ਇਹੋ ਜਿਹੇ ਹੀ ਸਨ। ਲਹਿੰਦੇ ਪੰਜਾਬ ਦੇ ਵਿੱਚ ਵੀ ਸ਼ਾਇਰਾਂ ਦਾ ਇੱਕ ਬਹੁਤ ਵੱਡਾ ਸੰਸਾਰ ਆ ਤੇ ਸਾਡੇ ਵਾਲੇ ਪਾਸੇ ਚੜ੍ਹਦੇ ਪੰਜਾਬ ਦੇ ਵਿੱਚ ਵੀ, ਤੇ ਸ਼ਾਇਰਾਂ ਦੀ, ਕਲਾਕਾਰਾਂ ਦੀ ਕੋਈ ਹੱਦ ਸਰਹੱਦ ਨਹੀਂ ਹੁੰਦੀ, ਜਾਣਦੇ ਆਪਾਂ ਸਾਰੇ ਹੀ ਆ। ਪਰ ਤਜੱਮਲ ਕਲੀਮ ਹੋਰਾਂ ਦਾ ਅੰਤਲਾ ਵੇਲਾ ਕਿਹੋ ਜਿਹਾ ਸੀ, ਇਹਦੇ ਬਾਰੇ ਮੇਰਾ ਖਿਆਲ ਆ ਵੀ ਉਹੀ ਲੋਕ ਜਾਣਦੇ ਜਿਹੜੇ ਕਿ ਤਜੱਮਲ ਹੋਰਾਂ ਦੇ ਨੇੜਲੇ ਦੋਸਤਾਂ ਨੂੰ ਜਾਣਦੇ ਆ। ਉਹਨਾਂ ਨੇ ਆਪਣੇ ਸ਼ੇਰਾਂ ਦੇ ਵਿੱਚ, ਆਪਣੀ ਲੇਖਣੀ ਦੇ ਵਿੱਚ, ਆਪਣੀਆਂ ਰਚਨਾਵਾਂ ਦੇ ਵਿੱਚ ਮਰਨ ਦਾ ਜ਼ਿਕਰ ਵੀ ਕੀਤਾ। ਬਾਦਸ਼ਾਹੋ ਕਹਿ ਕੇ ਸੰਬੋਧਨ ਕੀਤਾ ਕਿ ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ, ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ। ਇਹ ਲਿਖਣ ਵਾਲਾ ਤਜੱਮਲ ਕਲੀਮ ਸੀ। ਤਜੱਮਲ ਕਲੀਮ ਦੀਆਂ ਜਿੰਨੀਆਂ ਗੱਲਾਂ ਕਰੀਏ ਥੋੜੀਆਂ। ਵੈਸੇ ਵੀ ਜਦੋਂ ਕੋਈ ਬੰਦਾ ਮੁੱਕ ਜਾਂਦਾ, ਅਸੀਂ ਉਹਦੀਆਂ ਕਲਾਵਾਂ ਦੀ ਗੱਲ ਕਰਦੇ ਹੁੰਦੇ ਹਾਂ, ਅਸੀਂ ਉਹਦੀ ਲੇਖਣੀ ਦੀ, ਉਹਦੀ ਗਾਉਣੀ ਦੀ, ਉਹਦੀ ਪੱਤਰਕਾਰੀ ਦੀ, ਉਹਦੇ ਵਿਚਰਨ ਦੀ, ਉਹਦੀ ਸੋਚ ਦੀ ਗੱਲ ਕਰਦੇ ਹੁੰਦੇ, ਪਰ ਜਿਉਂਦੇ ਜੀ ਅਸੀਂ ਕਦਰ ਨਹੀਂ ਕਰਦੇ ਹੁੰਦੇ। ਤਜੱਮਲ ਕਲੀਮ ਹੋਰਾਂ ਨੇ ਇੱਕ ਥਾਂ ਤੇ ਲਿਖਿਆ, ਸਾਰੇ ਘਰ ਦਾ ਸੁੱਖ ਏ ਨਾ, ਸਾਰੇ ਘਰ ਦਾ ਸੁੱਖ ਏ ਨਾ, ਪਿਓ ਵਿਹੜੇ ਦਾ ਰੁੱਖ ਏ ਨਾ। ਸਾਰੇ ਘਰ ਦਾ ਸੁੱਖ ਏ ਨਾ, ਪਿਓ ਵਿਹੜੇ ਦਾ ਰੁੱਖ ਏ ਨਾ, ਮੈਂ ਇਹ ਕੈਦ ਵੀ ਕੱਟ ਲਾਂਗਾ, ਮੈਂ ਇਹ ਕੈਦ ਵੀ ਕੱਟ ਲਾਂਗਾ, ਤੇਰਾ ਮਤਲਬ ਭੁੱਖ ਏ ਨਾ। ਹੁਣ ਅਗਲੀ ਗੱਲ ਸੁਣਿਓ, ਜਿਹਨੂੰ ਚੰਨ ਪਏ ਕਹਿੰਦੇ ਨੇ, ਇਹ ਤੇਰਾ ਹੀ ਮੁੱਖ ਏ ਨਾ। ਫਿਰ ਕਮਾਲ ਦੀ ਗੱਲ, ਨੋਟ ਉਬਾਲ ਕੇ ਲੈ ਆਵਾਂ, ਤੇਰੀ ਦੌਲਤ ਭੁੱਖ ਏ ਨਾ।
ਇਹ ਸੋਚ ਦਾ ਮਾਲਕ ਸੀ ਤਜੱਮਲ ਕਲੀਮ, ਜਿਹਦੀ ਅਸੀਂ ਕਦਰ ਨਹੀਂ ਕੀਤੀ। ਮੇਰਾ ਲਹਿੰਦੇ ਪੰਜਾਬ ਦੇ ਲੋਕਾਂ ਦੇ ਉੱਤੇ, ਜਿਹੜੇ ਉੱਥੋਂ ਦੇ ਫਨਕਾਰ ਨੇ ਕਈ, ਜਿਹੜੇ ਉੱਥੋਂ ਦੇ ਸਾਹਿਤ ਰਸੀਏ ਨੇ ਕਈ, ਜਿਹੜੇ ਉੱਥੋਂ ਦੀਆਂ ਸੰਸਥਾਵਾਂ ਨੂੰ ਚਲਾਉਂਦੇ ਨੇ ਕਈ, ਉਹਨਾਂ ਦੇ ਉੱਤੇ ਵੀ ਇੱਕ ਗਿਲਾ, ਇੱਕ ਸ਼ਿਕਵਾ ਜ਼ਰੂਰ ਆ ਵੀ ਤੁਸੀਂ ਵੀ ਤਜੱਮਲ ਕਲੀਮ ਨੂੰ ਸੰਭਾਲਿਆ ਨਹੀਂ ਤੇ ਅਸੀਂ ਇਧਰਲੇ ਪਾਸੇ ਬਹੁਤ ਸਾਰੇ ਚੰਗੇ ਕਲਾਕਾਰ ਵਿਸਾਰੇ ਆ, ਕਿਉਂਕਿ ਆਪਣੀਆਂ ਆਦਤਾਂ ਤੇ ਇੱਕੋ ਜਿਹੀਆਂ ਹੀ ਨਾ, ਆਪਾਂ ਇੱਕੋ ਹੀ ਘਰ ਦੇ ਸਾਂ। ਤੁਸੀਂ ਉਧਰ ਨਹੀਂ ਸਾਂਭੇ, ਅਸੀਂ ਇੱਧਰ ਨਹੀਂ ਸਾਂਭੇ, ਤੁਸੀਂ ਉਧਰ ਰੋਲ ਤੇ, ਅਸੀਂ ਇੱਧਰ ਰੋਲ ਤੇ। ਜਿਵੇਂ ਇਸ ਵੇਲੇ ਤਜੱਮਲ ਕਲੀਮ ਰੁਲ ਕੇ ਗਿਆ, ਉਹਨੂੰ ਲੋਕਾਂ ਨੇ ਸੁਣਨਾ, ਤਾੜੀਆਂ ਮਾਰਨੀਆਂ, ਕਮਾਲ ਕਰਤੀ, ਕਿਆ ਬਾਤ ਹੈ, ਇੱਕ ਸ਼ੇਰ ਹੋਰ, ਇੱਕ ਸ਼ੇਰ ਹੋਰ। ਤਾੜੀਆਂ ਨਾਲ ਕਦੇ ਢਿੱਡ ਨਹੀਂ ਭਰਦੇ। ਤੇ ਆਪਾਂ ਰੱਜਿਆਂ ਨੂੰ ਰਜਾਇਆ, ਲਹਿੰਦੇ ਵਾਲਿਆਂ ਨੇ ਵੀ ਤੇ ਚੜ੍ਹਦੇ ਵਾਲਿਆਂ ਨੇ ਵੀ। ਜਿਹੜੇ ਬੰਦੇ ਨੂੰ ਲੋੜ ਨਹੀਂ ਪੈਸਿਆਂ ਦੀ, ਤੁੰਨ ਤੁੰਨ ਕੇ ਉਹਦੇ ਮੂੰਹ ਦੇ ਵਿੱਚ ਪਾਉਨੇ ਆਪਾਂ, ਉਹਦਾ ਖੀਸਾ ਪਾੜ ਦਿੰਨੇ ਆ। ਇਹਨਾਂ ਨੂੰ ਲੋੜ ਆ, ਇਹਨਾਂ ਨੂੰ ਦਿੰਦੇ ਨਹੀਂਗੇ। ਇਹਨਾਂ ਨੂੰ ਕਹਿਣਗੇ ਤੁਹਾਨੂੰ ਗੱਡੀ ਦਾ ਕਿਰਾਇਆ ਦੇ ਦਿਆਂਗੇ, ਤੁਸੀਂ ਆ ਜਾਓ, ਤੁਹਾਡੀ ਲੋੜ ਆ, ਅਸੀਂ ਫੋਟੋ ਛਾਪਤੀ, ਪੋਸਟਰ ਦੇ ਉੱਤੇ ਨਾ ਛਾਪੋ ਭਾਈ, ਤੁਹਾਨੂੰ ਆਖਿਆ ਕਿਹਨੇ ਛਾਪਣ ਨੂੰ, ਤੁਹਾਨੂੰ ਬੁਲਾਉਣ ਨੂੰ ਕਿਹਨੇ ਆਖਿਆ? ਜੇ ਕੁਛ ਦੇਣਾ ਹੀ ਨਹੀਂ ਤੇ ਫਿਰ ਲੈਣਾ ਕੀ ਆ, ਤੁਸੀਂ ਕਿਸੇ ਹੋਰ ਨੂੰ ਬੁਲਾ ਲਓ। ਤਜੱਮਲ ਕਲੀਮ ਵਰਗੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਬੜੇ ਹੋਏ ਆ। ਤੁਹਾਨੂੰ ਚੇਤੇ ਆ ਕਿ ਮਿਰਜ਼ਾ ਸੰਗੋਵਾਲੀਆ ਦਾ ਅੰਤ ਕਿੰਨਾ ਮਾੜਾ ਸੀ? ਕੱਢ ਦੂੰ ਤੇਰੀਆਂ ਰੜਕਾਂ, ਬਾਪੂ ਦਾ ਖੁੰਡਾ। ਚਲੋ ਉਹ ਤਾਂ ਥੋੜੇ ਚਲੰਤ ਗੀਤਾਂ ਵਾਲੇ ਵੀ ਸੀਗੇ ਬੰਦੇ, ਪਰ ਉਹਨਾਂ ਨੂੰ ਅਧਰੰਗ ਹੋ ਗਈ ਸੀ। ਉਹਨਾਂ ਦੇ ਮੂੰਹ ਦੇ ਵਿੱਚੋਂ ਕਈ ਵਰੇ ਪਾਣੀ ਡਿੱਗਦਾ ਰਿਹਾ, ਬੋਲ ਨਹੀਂ ਸੀ ਸਕੇ। ਉਹਨਾਂ ਦੇ ਪੁੱਤ ਨੇ, ਪਰਿਵਾਰ ਨੇ ਸੰਭਾਲਿਆ। ਤੁਹਾਨੂੰ ਪਤਾ ਵੀ ਚਤਰ ਸਿੰਘ ਪਰਵਾਨਾ ਕਿਵੇਂ ਮੁੱਕਿਆ, ਉਹਦੇ ਹਾਲਾਤ ਕੀ ਸੀ, ਉਹਦੇ ਘਰ ਦਾ ਕਮਰਾ ਕਿਹੋ ਜਿਹਾ ਸੀ? ਤੁਹਾਨੂੰ ਪਤਾ ਕਿ ਅੰਤਲੇ ਵੇਲੇ ਦੇ ਵਿੱਚ ਗੁਰਪਾਲ ਸਿੰਘ ਪਾਲ ਹੋਰਾਂ ਦੇ ਕੋਲੇ ਕਿੰਨੇ ਕੁ ਪੈਸੇ ਸੀ? ਦਲੀਪ ਸਿੰਘ ਦੀਪ ਤੁਹਾਨੂੰ ਚੇਤੇ ਆ? ਕੀ ਤੁਹਾਨੂੰ ਪਤਾ ਵੀ ਚੰਦਰਕਾਂਤਾ ਕਪੂਰ ਇਸ ਵੇਲੇ ਇੱਕ ਬਿਰਧ ਆਸ਼ਰਮ ਦੇ ਵਿੱਚ ਹੈ? ਕੀ ਤੁਹਾਨੂੰ ਪਤਾ ਵੀ ਇਸ ਵੇਲੇ ਜਿਹੜੇ ਕਲਾਕਾਰ ਆ ਬਲਧੀਰ ਮਾਲੇ ਵਰਗੇ, ਕੁੱਕੂ ਰਾਣਾ ਰੋਂਦਾ ਵਰਗੇ, ਉਹਨਾਂ ਦਾ ਹਾਲ ਕੀ ਆ? ਕੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਇੱਕ ਅਮਰਨਾਥ ਤਾਨਸੈਨ ਵੀ ਸੀ ਤੇ ਇੱਕ ਅਮਰ ਸਿੰਘ ਮਸਤਾਨਾ ਵੀ ਸੀ, ਇੱਕ ਜੋਗਿੰਦਰ ਸਿੰਘ ਮਤਵਾਲਾ ਵੀ ਸੀ ਤੇ ਇੱਕ ਮਦਨ ਲਾਲ ਰਾਹੀ ਵੀ ਸੀ? ਅਸੀਂ ਇੱਧਰਲੇ ਰੋਲ ਤੇ, ਤੁਸੀਂ ਤਜੱਮਲ ਕਲੀਮ ਵਰਗੇ ਉਧਰਲੇ ਪਾਸੇ ਰੋਲ ਤੇ, ਹਿਸਾਬ ਤਾਂ ਬਰਾਬਰ ਹੀ, ਆਪਾਂ ਭੈਣ ਭਰਾ ਹੀ ਆ ਸਾਰੇ। ਮੇਰੀ ਬੇਨਤੀ ਆ ਕਿ ਮੋਇਆਂ ਨੂੰ ਚੇਤੇ ਕਰਨ ਦੇ ਨਾਲੋਂ ਜਿਉਂਦਿਆਂ ਨੂੰ ਚੇਤੇ ਰੱਖਿਆ ਕਰੀਏ, ਮੋਇਆਂ ਦੀਆਂ ਸਿਫਤਾਂ ਕਰਨ ਦੇ ਨਾਲੋਂ ਜਿਉਂਦੇ ਜੀ ਉਹਨਾਂ ਦੀ ਸਿਫਤ ਕਰਿਆ ਕਰੀਏ ਵੀ ਯਾਰ ਤੁਸੀਂ ਕਮਾਲ ਹੋ। ਤਜੱਮਲ ਨੇ ਮੁੜ ਕੇ ਨਹੀਂ ਆਉਣਾ। ਉਹਦੀਆਂ ਅੱਖਾਂ, ਚਮਕਦੀਆਂ ਅੱਖਾਂ, ਉਹਦੀ ਆਰਥਿਕ ਥੁੜਾ ਮਾਰੀ ਜ਼ਿੰਦਗੀ, ਇਸ ਦੇ ਬਾਵਜੂਦ ਬਾਕਮਾਲ, ਉਹਦੀ ਲੇਖਣੀ ਇੰਨੀ ਧਾਰਦਾਰ ਵੀ ਕਮਾਲ। ਆਪਾਂ ਕਦਰ ਕਿੰਨੀ ਹੀ ਕੀਤੀ ਹੈ। ਹੁਣ ਬੜੇ ਇਹ ਗੱਲ ਕਹਿਣਗੇ ਸੋਗ ਮਤਾ ਪਾਇਆ, ਫਲਾਣਾ ਇਹ ਕੀਤਾ, ਬੜਾ ਦੁੱਖ ਹੋਇਆ। ਬਾਈ ਤੁਸੀਂ ਦੁੱਖ ਬਾਅਦ ਦੇ ਵਿੱਚ ਹੀ ਮਨਾਉਣ ਜੋਗੇ, ਤੁਸੀਂ ਜਿਉਂਦੇ ਜੀ ਕੁਝ ਨਹੀਂ ਕਰਨ ਜੋਗੇ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦਾ ਤਜਰਬਾ ਦੱਸਦਾ। ਮੇਰੇ ਕੋਲੇ ਬੜੇ ਫੋਨ ਆਉਂਦੇ ਆ, ਅਸੀਂ ਬਾਈ ਜੀ ਫਲਾਣੇ ਪਿੰਡ ਮੇਲਾ ਕਰਵਾਉਣਾ, ਤੁਸੀਂ ਬਾਈ ਜੀ ਫਲਾਣੇ ਨੂੰ ਜੇ ਭੇਜ ਦਿਓ ਅਸੀਂ ਸਨਮਾਨ ਕਰ ਦਈਏ। ਬਾਈ ਤੁਸੀਂ ਉਹਨੂੰ ਆਪ ਕਰੋ ਗੱਲ, ਤੁਸੀਂ ਲੱਕੜ ਦਾ ਕੁੱਕੜ ਜਿਹਾ ਫੜਾ ਕੇ ਜਿਵੇਂ ਤਜੱਮਲ ਨੂੰ ਫੜਾਉਂਦੇ ਹੁੰਦੇ ਸੀ, ਗਲ 'ਚ ਲੋਈ ਪਾ ਦਿੰਦੇ ਆ, ਕਰਾਉਣਾ ਕੀ ਇਹਨਾਂ ਗੱਲਾਂ ਤੋਂ? ਲੋਈਆਂ ਦੇ ਨਾਲ ਅਲਮਾਰੀਆਂ ਭਰੀਆਂ ਪਈਆਂ ਸ਼ਾਇਰਾਂ ਦੀਆਂ, ਅੰਗੀਠੀਆਂ ਦੇ ਉੱਤੇ ਥਾਂ ਹੈ ਨਹੀਂ ਸ਼ਾਇਰਾਂ ਦੀ, ਪੱਤਰਕਾਰਾਂ ਦੀ, ਖਿਡਾਰੀਆਂ ਦੀ, ਬਾਕੀ ਜਿਹੜੇ ਚੰਗੇ ਕੰਮ ਕਰਨ ਵਾਲੇ ਲੋਕ ਉਹਨਾਂ ਦੇ। ਤੁਸੀਂ ਉਹ ਕਦੇ ਸੋਚਿਆ ਹੀ ਨਹੀਂ। ਤੁਸੀਂ ਬੁਲਾਉਣ ਦੀ ਕਾਹਲ ਹੁੰਦੀ ਹੈ ਇਸ ਕਰਕੇ ਕਿਉਂਕਿ ਅਸੀਂ ਇਹਨਾਂ ਨੂੰ ਬੁਲਾਈਏ, ਖਬਰ ਵੱਡੀ ਬਣੇ। ਉੱਦਾਂ ਤੁਹਾਡੇ ਮਨ ਦੇ ਵਿੱਚ ਸਤਿਕਾਰ ਨਹੀਂ ਹੁੰਦਾ। ਤਜੱਮਲ ਵਰਗੇ ਲੋਕ ਲਹਿੰਦੇ ਪੰਜਾਬ ਦੇ ਵਿੱਚ ਵੀ ਬੜੇ ਮੁੱਕੇ ਆ, ਜਿਹੜੇ ਕਿ ਸੱਚੀ ਮੁੱਚੀ ਬਾਕਮਾਲ ਸੀ ਸ਼ਾਇਰ, ਗਾਇਕ, ਗੀਤਕਾਰ, ਸੰਗੀਤਕਾਰ, ਕਲਾਕਾਰ, ਮੂਰਤੀਕਾਰ, ਚਿੱਤਰਕਾਰ। ਇਧਰਲੇ ਪਾਸੇ ਵੀ ਇਹੋ ਜਿਹੇ ਆ। ਸੋ ਆਜੋ ਆਪਾਂ ਜਿਹੜੀਆਂ ਹੋਰ ਭੈੜਾਂ ਸਾਡੀਆਂ ਮਿਲਦੀਆਂ, ਉਹ ਤਾਂ ਮਿਲਦੀਆਂ ਹੀ ਆ, ਇਸ ਭੈੜ ਨੂੰ ਆਪਾਂ ਮਿਟਾ ਲਈਏ। ਇੱਥੇ ਵੀ ਬਹੁਤ ਸਾਰੇ ਚੰਗੇ ਹੋਰ ਆ, ਉਧਰ ਵੀ ਬਹੁਤ ਸਾਰੇ ਚੰਗੇ ਹੋਰ ਆ। ਬਾਅਦ ਦੇ ਵਿੱਚ ਭਾਈ ਦਸ ਕੁ ਬੰਦੇ ਬੈਠ ਕੇ ਓਨੇ ਕਾਰ 'ਚ, ਓਨੇ ਅਖਬਾਰ 'ਚ ਬਾਅਦ 'ਚ ਮਤੇ ਜੇ ਪਾਈ ਜਾਂਦੇ ਹੁੰਦੇ, ਇਹਦੇ ਨਾਲੋਂ ਜਿਉਂਦੇ ਜੀ ਆਪਾਂ ਕਿਸੇ ਦੀ ਮਦਦ ਕਰਿਆ ਕਰੀਏ। ਮੇਰੀ ਸਾਹਿਤ ਸਭਾਵਾਂ ਨੂੰ ਬੇਨਤੀ, ਜਾਂ ਪ੍ਰੋਗਰਾਮ ਕਰੋ ਹੀ ਨਾ। ਮੇਰੀ ਬੇਨਤੀ ਆ ਕਲੱਬਾਂ ਨੂੰ, ਕਬੱਡੀ ਕੱਪਾਂ ਵਾਲਿਆਂ ਨੂੰ। ਮੇਰੀ ਬੇਨਤੀ ਹੈ ਜਿਹੜੇ ਹੋਰ ਵੱਖ-ਵੱਖ ਸਮਾਗਮ ਰਚਾਉਂਦੇ, ਜਾਂ ਤਾਂ ਬੁਲਾਓ ਹੀ ਨਾ, ਜੇ ਬੁਲਾਉਣੇ ਆ ਤੇ ਫਿਰ ਖੁੱਲ੍ਹ ਕੇ ਉਹਨਾਂ ਦੀ ਮਦਦ ਕਰਿਆ ਕਰੋ ਵੀ ਭਾਈ ਤੇਰਾ ਸਾਲ ਦਾ ਰਾਸ਼ਨ ਆਹ ਲੈ ਆ ਗਿਆ, ਤੇਰੀ ਦਵਾਈ ਦਾ ਖਰਚਾ ਅਸੀਂ ਦਿੰਨੇ ਆ ਕਿਉਂਕਿ ਅਸੀਂ ਤੇਰੇ ਮੁਰੀਦ ਆ। ਸੁੱਕੇ ਮੁਰੀਦ ਨਹੀਂ ਚਾਹੀਦੇ, ਐਵੇਂ ਫੱਫੇ ਕੁੱਟਣੀਆਂ ਵਾਲੀ ਗੱਲ ਜੀ, ਬਹੁਤ ਅੱਛਾ ਕਮਾਲ ਕਰਤੀ, ਆਹ ਕਰਤਾ। ਆਜੋ ਆਪਾਂ ਤਜੱਮਲ ਕਲੀਮ ਵਰਗੇ ਲੋਕਾਂ ਨੂੰ ਸਾਂਭਣਾ ਸਿੱਖੀਏ।